ਇੱਕ ਉਹ ਦੇਖੋ, ਉਹਦਾ ਉਹਦੇ ਚ ਗੋਲਡ ਗੋਲਡ ਉਹ ਚ ਸੀ ਸਾਰਾ, ਉਹ ਦੂਜੀ ਵਿੱਚ ਉਹਦੇ ਸਾਰੇ ਲੋਕਰ ਲੁਕਰ ਤੋੜੇ।
ਹਾਂ ਹਾਂ ਉਹ ਭੰਨਿਆ ਕਿਦਾਂ ਉਹ ਨਾ ਉਹ ਸਾਰੀਆਂ ਡੱਬੀਆਂ ਚੋਂ ਕੱਢ ਕੇ ਲੈ ਗਏ ਸੋਨਾ ਜਿੰਨਾ ਮੁੰਦਰੀਆਂ ਸੀ।
ਆਹ ਸਾਰਾ ਹੈਗਾ ਇਹ ਚ।
ਨਕੋਦਰ ਦੇ ਪਾਲਮ ਵਿਹਾਰ ਵਿਖੇ ਇੱਕ ਘਰ ਨੂੰ ਚੋਰਾਂ ਨੇ ਦਿਨ ਦਿਹਾੜੇ ਅਜਿਹਾ ਨਿਸ਼ਾਨਾ ਬਣਾਇਆ ਕਿ ਲੋਕ ਸੋਚ-ਸੋਚ ਡਰੀ ਜਾਂਦੇ ਨੇ ਕਿ ਹੁਣ ਉਹਨਾਂ ਨੇ ਬਾਜ਼ਾਰ ਵਿੱਚੋਂ ਸਬਜ਼ੀ ਵੀ ਲਿਆਣੀ ਹੋਵੇ ਤਾਂ ਘਰ ਦੀ ਰਾਖੀ ਕਿਸ ਨੂੰ ਛੱਡ ਕੇ ਜਾਣ, ਕਿਉਂਕਿ ਭਲੇ ਵੇਲਿਆਂ ਵਿੱਚ ਤਾਂ ਰਾਤ ਨੂੰ ਚੋਰਾਂ ਦਾ ਡਰ ਹੁੰਦਾ ਸੀ ਕਿ ਕਿਤੇ ਚੋਰੀ ਨਾ ਹੋ ਜਾਵੇ, ਪਰੰਤੂ ਹੁਣ ਤਾਂ ਚੋਰਾਂ ਵਾਸਤੇ ਦਿਨ ਰਾਤ ਦੇ ਵਿੱਚ ਕੋਈ ਵੀ ਫਰਕ ਨਹੀਂ ਰਿਹਾ। ਘਰ ਦੀ ਮਾਲਕਣ ਦੇ ਮੂੰਹੋਂ ਵੀ ਤੁਹਾਨੂੰ ਸਾਰੀ ਕਹਾਣੀ ਸੁਣਾਵਾਂਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਨਕੋਦਰ ਦੇ ਪਾਲਮ ਵਿਹਾਰ ਵਿੱਚ ਇਹ ਚੋਰੀ ਉਸ ਵੇਲੇ ਹੋਈ ਜਦੋਂ ਘਰ ਦੀ ਮਾਲਕਣ ਕੁਝ ਕੰਮ ਦੇ ਲਈ ਬੈਂਕ ਗਈ ਸੀ ਅਤੇ ਜਦੋਂ ਤੀਹ ਚਾਲੀ ਮਿੰਟ ਦੇ ਬਾਅਦ ਘਰ ਵਾਪਸ ਆਈ ਤਾਂ ਇੰਨੇ ਕੁ ਸਮੇਂ ਦੇ ਵਿੱਚ ਹੀ ਘਰ ਜਿਹੜਾ ਹੈ ਸਾਰਾ ਤਹਿਸ ਨਹਿਸ ਹੋਇਆ ਪਿਆ ਸੀ। ਘਰ ਦੀ ਇੱਕ ਇੱਕ ਚੀਜ਼ ਫਰੋਲਾ ਫਰਾਲੀ ਕੀਤੀ ਜਾ ਚੁੱਕੀ ਸੀ। ਘਰ ਦੀਆਂ ਅਲਮਾਰੀਆਂ ਖੁੱਲੀਆਂ ਪਈਆਂ ਸਨ, ਸੋਨੇ ਚਾਂਦੀ ਦੇ ਗਹਿਣੇ ਤੇ ਨਗਦੀ ਜਿਹੜੇ ਨੇ ਚੋਰ ਲੈ ਕੇ ਫਰਾਰ ਹੋ ਚੁੱਕੇ ਸਨ। ਘਟਨਾ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਦੇ ਦੁਆਰਾ ਆਸ-ਪਾਸ ਦੇ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਚੋਰਾਂ ਨੂੰ ਕਾਬੂ ਕੀਤਾ ਜਾ ਸਕੇ।
ਭਾਈ, ਮੇਰਾ ਨਾਮ ਸਰਬਜੀਤ ਕੌਰ ਹੈ, ਪਾਲਮ ਵਿਹਾਰ ਕਲੋਨੀ ਆ ਤੇ ਹਾਊਸ ਨੰਬਰ ਸੱਤਰ ਛਿਆਹਠ ਸਾਡਾ ਹਾਊਸ ਨੰਬਰ ਆ।
ਕੀ ਗੱਲਬਾਤ ਹੋਈ ਹੈ?
ਸਰ, ਮੈਂ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਬੈਂਕ ਗਈ ਆ, ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਮੈਂ ਘਰ ਆਈ ਆ। ਜਦੋਂ ਘਰ ਆਈ ਆ ਤੇ ਬਾਹਰਲਾ ਲੋਕ ਸਾਡਾ ਲੱਗਾ ਸੀ ਗੇਟ ਦਾ ਤੇ ਮੇਨ ਐਂਟਰੀ ਜਿਹੜੀ ਉਹਦਾ ਲੋਕ ਟੁੱਟਾ ਹੋਇਆ ਸੀਗਾ। ਠੀਕ ਹੈ, ਜਦੋਂ ਸਾਰਿਆਂ ਨੂੰ ਦੱਸਿਆ, ਮੈਂ ਅੰਦਰ ਨਹੀਂ ਵੜੀ ਹੈਗੀ, ਮੈਂ ਬਾਹਰ ਚਲ ਗਈ, ਆਪਣੇ ਹਸਬੈਂਡ ਨੂੰ ਫੋਨ ਕੀਤਾ, ਇਹ ਆਏ ਆ, ਇਹਨਾਂ ਨੂੰ ਦਸ ਮਿੰਟ ਲੱਗਣੇ ਸੀ ਮਲਸੀਆਂ ਤੋਂ ਆਉਂਦਿਆਂ ਨੂੰ। ਫਿਰ ਮੇਰਾ ਆਂਢ ਗੁਆਂਢ ਸਾਰਾ ਇਕੱਠਾ ਹੋ ਗਿਆ, ਐਮ ਸੀ ਸਾਹਿਬ ਆਏ ਆ ਤੇ ਜਦੋਂ ਆ ਕੇ ਅੰਦਰ ਵੜ ਕੇ ਦੇਖਿਆ ਵਾ ਤੇ ਸਾਡੇ ਜਿਹੜੀਆਂ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੋੜੇ ਹੋਏ ਸੀਗੇ ਤੇ ਦਸ ਤੋਲੇ ਮੇਰਾ ਉੱਥੇ ਸੋਨਾ ਸੀਗਾ, ਜਿਹਦੇ ਵਿੱਚ ਚਾਰ ਪੰਜ ਰਿੰਗ ਸੀਗੀਆਂ, ਦੋ ਤਿੰਨ ਈਅਰ ਰਿੰਗ ਸੀ, ਇੱਕ ਮੇਰਾ ਅ, ਮਤਲਬ ਸੀਗਾ ਨੈਕਲਸ ਦੇ ਨਾਲ ਸੈੱਟ ਸੀਗਾ ਪੂਰਾ, ਉਹ ਲੈ ਗਏ ਆ, ਪਲੱਸ ਚਾਂਦੀ ਸੀਗੀ ਦਸ ਤੋਲੇ, ਉਹ ਲੈ ਕੇ ਗਏ ਆ ਤੇ ਚਾਰ ਹਜ਼ਾਰ ਕੈਸ਼ ਸੀਗਾ, ਉਹ ਲੈ ਗਏ ਆ ਤੇ ਸਾਰੀਆਂ ਅਲਮਾਰੀਆਂ ਦੇ ਲੋਕ ਤੋੜੇ ਹੋਏ ਆ ਤੇ ਅਸੀਂ ਬਿਲਕੁਲ ਇੱਥੇ ਸੇਫ ਨਹੀਂ ਹੈਗੇ। ਸਾਡੀ ਪ੍ਰਸ਼ਾਸਨ ਕੋਲ ਇਹੀ ਮੰਗ ਆ ਕਿ ਵੀ ਸਾਨੂੰ ਸੇਫ ਰੱਖਿਆ ਜਾਵੇ ਤੇ ਜਿਹੜੇ ਚੋਰ ਆ ਉਹ ਫੜੇ ਜਾਣ, ਫੜ ਕੇ ਸਾਡਾ ਸਮਾਨ ਵੀ ਵਾਪਸ ਹੋਵੇ ਤੇ ਇਹ ਉਹਨਾਂ ਨੂੰ ਠੱਲ ਪਾਈ ਜਾਵੇ ਚੋਰਾਂ ਨੂੰ ਵੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਸੀਸੀਟੀਵੀ ਕੈਮਰੇ ਸਰ ਗਵਾਂਢੀਆਂ ਦੇ ਹੈਗੇ, ਉਹ ਚੈੱਕ ਹੋ ਰਹੇ, ਪੁਲਿਸ ਆਈ ਹੋਈ ਆ, ਉਹ ਚੈੱਕ ਹੋ ਰਹੇ ਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਸਰ ਮੰਗ ਆ ਵੀ ਚੋਰਾਂ ਨੂੰ ਫੜੇ ਜਾਵੇ ਚੋਰ ਤੇ ਸਾਡਾ ਸਮਾਨ ਵੀ ਵਾਪਸ ਹੋ ਜਾਵੇ ਤੇ ਪਲੱਸ ਸਾਡੇ ਲਈ ਕੋਈ ਸੇਫਟੀ ਦੀ ਕੁਛ ਬਣਾਇਆ ਜਾਵੇ, ਕੋਈ ਸਾਡੇ ਲਈ ਕੋਈ ਸਿਕਿਉਰਿਟੀ ਗਾਰਡ ਰੱਖਿਆ ਜਾਵੇ ਸਾਡੀ ਕਲੋਨੀ ਲਈ। ਅਸੀਂ ਬਿਲਕੁਲ ਸੇਫ ਨਹੀਂ ਹੈਗੇ ਕਲੋਨੀ ਵਾਲੇ।
ਜਿਵੇਂ ਕਿ ਤੁਸੀਂ ਕਹਿ ਰਹੇ ਪੰਦਰਾਂ ਕੇ ਵੀਹ ਮਿੰਟ ਦੇ ਵਾਸਤੇ ਤੁਸੀਂ ਘਰੋਂ ਬਾਹਰ ਗਏ ਹੈਗੇ ਆ, ਪੈਂਤੀ ਤੋਂ ਚਾਲੀ ਮਿੰਟ ਵਾਸਤੇ ਗਏ ਆ ਤੇ ਚਾਰ ਚਾਲੀ ਮਿੰਟਾਂ ਦੇ ਵਿੱਚ ਚੋਰਾਂ ਨੇ ਜਿਹੜਾ ਹੈਗਾ ਆ ਕੇ ਅ, ਘਰ ਦਾ ਤਹਿਸ ਨਹਿਸ ਕਰ ਦਿੱਤੀ, ਕੀ ਕਹਿਣਾ ਚਾਹੋਗੇ?
ਅਹ ਨਹੀਂ ਸਰ, ਪੈਂਤੀ ਤੋਂ ਚਾਲੀ ਮਿੰਟ ਲਈ। ਹਾਂਜੀ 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 ਸਰ, ਉਹੀ ਹੈ, ਤੁਸੀਂ ਆਪ ਦੇਖੋ ਵੀ ਅਸੀਂ ਕਿੱਥੇ ਸੇਫ ਹੈਗੇ ਜੇ ਅਸੀਂ ਪੈਂਤੀ ਚਾਲੀ ਮਿੰਟ ਲਈ ਬਾਹਰ ਨਹੀਂ ਜਾ ਸਕਦੇਗੇ ਤੇ ਅਸੀਂ ਲੇਡੀਜ਼ ਇਕੱਲੀਆਂ ਘਰੇ ਰਹਿੰਦੀਆਂ, ਅਸੀਂ ਕਿੱਥੋਂ ਸੇਫ ਹੈਗੀਆਂ ਵਾਂ? ਦੱਸੋ।
ਸਮਾਨ ਵੀ ਵਾਪਸ ਆਵੇ ਤੇ ਚੋਰਾਂ ਨੂੰ ਠੱਲ ਵੀ ਪਵੇ ਵੀ ਇਹ ਜਿਹੜੀ ਸਾਡੇ ਨਾਲ ਹੋਈ ਹੈ, ਇਹ ਅੱਗੇ ਕਿਸੇ ਹੋਰ ਨਾਲ ਨਾ ਹੋਵੇ। ਤੇਰਾਂ ਤਰੀਕ ਨੂੰ ਸਾਡੇ ਗੁਆਂਢ ਹੋਇਆ ਸੀਗਾ, ਉਹਦੀ ਕੋਈ ਪਤਾ ਨਹੀਂ, ਕੋਈ ਇਨਕੁਆਰੀ ਨਹੀਂ ਖਾਸ ਹੋਈ ਜਾਂ ਕਿੱਦਾਂ, ਉਹਦਾ ਕੁਝ ਪਤਾ ਨਹੀਂ ਲੱਗਾ। ਉਹਨਾਂ ਦਾ ਮੂੰਹ ਪੈ ਗਿਆ ਕਿ ਉੱਥੇ ਨਹੀਂ ਕੁਝ ਹੋਇਆ ਤੇ ਇੱਥੇ ਕੀ ਹੋ ਜਾਣਾ ਵਾ, ਤੇ ਉਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਸਾਡੇ ਦੋ ਘਰਾਂ ਨੂੰ ਅੰਜਾਮ ਦੇ ਦਿੱਤਾ। ਤੇ ਬਾਕੀ ਪੁਲਿਸ ਆਈ ਆ, ਸੀਸੀਟੀਵੀ ਕੈਮਰੇ ਚੈੱਕ ਹੋ ਰਹੇ ਆ, ਜਿੱਦਾਂ ਕੋਈ ਰਿਪੋਰਟ ਮਿਲਦੀ ਤੁਹਾਨੂੰ ਦੱਸਿਆ ਜਾਊਗਾ।